है पंजाब में, किस तरह का रहेगा और क्या?
जो सर 650 साल जो सर रविदास जी का भी मना।
जी, बहुत बड़ी जयंती के लिए प्रधानमंत्री जी 2 तारीख को यहाँ पर रहेंगे।
ਥੋੜਾ ਥੱਲੇ ਕਰੋ ਫੇਸ।
जी।
पूरा पंजाब इस बात का इंतज़ार कर रहा है और सारी तैयारियां भी की गई हैं।
जी।
ये एक बहुत एक इमोशनल बॉन्डिंग है पीएम साहब के साथ, ये कारण उनका कि विशेष तौर पर आ रहे हैं।
बजिंदर कौर भट्टल ने जिस तरह से बयान दिया है कि कांग्रेस सरकार में हम ब्लास्ट
अब ਜੀ ਕਾਂਗਰਸ ਤੇ ਸਾਰੀ ਉਮਰ ਇਹੀ ਕਰਦੀ ਰਹੀ ਹੈ, ਕੀ ਕਰੀਏ? ਕਾਂਗਰਸ ਤੇ ਬਲਾਸਟ ਦੀ ਰਾਜਨੀਤੀ ਕਰਦੀ ਆ, ਮਾਰਨ ਦੀ ਰਾਜਨੀਤੀ ਕਰਦੀ ਆ। ਤੁਸੀਂ ਦੇਖੋ ਪੰਜਾਬ ਨੂੰ ਕਿਤਨਾ ਬਰਬਾਦ ਕੀਤਾ ਬਲਾਸਟ ਕਰ ਕਰਕੇ, ਤੇ ਉਹਨਾਂ ਦੀ ਰਣਨੀਤੀ ਔਰ ਰਾਜਨੀਤੀ ਹੈ।
ਪਰ ਲਾਅ ਐਂਡ ਆਰਡਰ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦਾ ਸਰ?
ਪੰਜਾਬ 'ਚ ਲਾਅ ਐਂਡ ਆਰਡਰ ਕਿੱਥੇ ਹੈਗਾ?
जी।
ਕੱਲ
ਮੈਂ ਦੇਖਾਂ ਕਿੱਥੇ ਕੋਈ ਲਾਅ ਐਂਡ ਆਰਡਰ ਹੋਵੇ ਤੇ ਦੇਖੇ। ਸੜਕਾਂ ਤੇ ਲੋਕ ਕੱਢ ਕੱਢ ਕੇ ਮਾਰੇ ਜਾ ਰਹੇ ਨੇ।
एसएसपी दफ्तर के बाहर मारा जा रहा है।
सर, परसों मोहाली में हुआ।
ਅਜੇ ਥੋੜੇ ਦਿਨ ਬਾਅਦ ਅੰਦਰ ਵੀ ਮਾਰ ਦੇਣਾ ਇਹਨਾਂ ਨੇ, ਕਿਉਂ ਹਾਲਾਤ ਜੋ ਬਣ ਗਏ, ਤੁਸੀਂ ਬਾਹਰ ਨੂੰ ਰੋ ਰਹੇ ਜੇ।
सर, पंजाब एक स्पेशल पैकेज बोल रही है सेंटर को कि पंजाब के लिए एक स्पेशल पैकेज रखा जाए बजट में इस बार।
ਤਾਂ ਕਿ ਕੇਜਰੀਵਾਲ ਹੋਰ ਲੁੱਟ ਸਕੇ, ਤਾਂ ਕਿ ਕੇਜਰੀਵਾਲ ਜੋ ਰਹਿੰਦਾ ਖਹਿੰਦਾ ਉਹ ਵੀ ਲੁੱਟ ਲਵੇ।
20,000।
जी।
ਪੰਜਾਬ ਨੂੰ ਹਰ ਪੈਕੇਜ ਮਿਲਣਾ ਚਾਹੀਦਾ, ਪਰ ਕੇਜਰੀਵਾਲ ਜਨਤਾ ਕੋ ਹੁਣ ਤੱਕ ਇੱਕ ਨਹੀਂ ਮਿਲਣਾ ਚਾਹੀਦਾ। ਕੇਜਰੀਵਾਲ ਲੁਟੇਰੇ ਆਦਮੀ ਨੇ, ਸਭ ਲੁੱਟਣ ਦਾ ਪਰਪਸ ਹੈ ਇਹਨਾਂ ਦਾ।
ठीक ठीक, thank you sir.
Thank you ji, thank you.